ਨਮਸਕਾਰ ਜੀ, HULCHAL PUNJAB DEE ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਨਗਰ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੀਆਂ ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਵੱਲੋਂ ਅੱਜ ਨਾਮਜ਼ਦਗੀਆਂ ਨਰੋਟ ਜੈਮਲ ਸਿੰਘ ਵਿਖੇ ਭਰੀਆਂ ਗਈਆਂ, ਜਿੱਥੇ ਤੁਹਾਨੂੰ ਦੱਸ ਦਈਏ ਬੀਜੇਪੀ ਵੱਲੋਂ ਵੀ ਜਿਹੜੀਆਂ ਆਪਣੇ 11 ਕੈਂਡੀਡੇਟ ਦੀਆਂ ਨਾਮਜ਼ਦਗੀਆਂ ਭਰੀਆਂ ਗਈਆਂ। ਇਸ ਮੌਕੇ ਤੇ ਸਾਬਕਾ ਐਮਐਲਏ ਬੀਜੇਪੀ ਤੋਂ ਸੀਮਾ ਕੁਮਾਰੀ ਹੋਣਾ ਵੱਲੋਂ ਆਪਣੇ 11 ਕੈਂਡੀਡੇਟ ਲੈ ਕੇ ਨਾਮਜ਼ਦਗੀਆਂ ਭਰੀਆਂ ਜਾਂਦੀਆਂ ਨੇ। ਜਦੋਂ ਐਕਸ ਐਮਐਲਏ ਸੀਮਾ ਕੁਮਾਰੀ ਹੋਣਾ ਨਾਲ ਗੱਲਬਾਤ ਕੀਤੀ ਜਾਂਦੀ ਹੈ, ਜਿਨ੍ਹਾਂ ਵੱਲੋਂ ਤਿੱਖੇ ਤੰਜ਼ ਜਿਹੜੇ ਆ ਮੌਜੂਦਾ ਸਰਕਾਰ ਤੇ ਤੇ ਪਿਛਲੀ ਕਾਂਗਰਸ ਸਰਕਾਰ ਤੇ ਖਿੱਚੇ ਗਏ। ਉਹਨਾਂ ਦਾ ਕਹਿਣਾ ਸੀਗਾ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਕਿ ਕਾਂਗਰਸ ਦੀਆਂ ਨੇ, ਜਿਨ੍ਹਾਂ ਵੱਲੋਂ ਦਿਨ ਦਿਹਾੜੇ ਜਿਹੜੀਆਂ ਨਾਜਾਇਜ਼ ਮਾਈਨਿੰਗ ਜਿਹੜੀਆਂ ਕੀਤੀਆਂ ਗਈਆਂ, ਤੇ ਨਾਲ ਦੀ ਨਾਲ ਮੌਜੂਦਾ ਸਰਕਾਰ ਦੀ ਜੇ ਗੱਲ ਕੀਤੀ ਜਾਵੇ, ਮੌਜੂਦਾ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੱਤਾ ਵਿੱਚ ਆਉਣ ਤੋਂ ਪਹਿਲਾਂ, ਉਹ ਸਾਰੇ ਖੋਖਲੇ ਨਿਕਲੇ ਨੇ। ਉਹਨਾਂ ਵੱਲੋਂ ਕੋਈ ਵੀ ਕੰਮ ਜਿਹੜਾ ਸਿਰੇ ਨਹੀਂ ਚੜਾਇਆ ਗਿਆ। ਸੋ ਅੱਜ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੀਆਂ ਨਾਮਜ਼ਦਗੀਆਂ ਭਰੀਆਂ ਜਾਂਦੀਆਂ ਨੇ, ਜਿੱਥੇ ਬੀਜੇਪੀ ਦੇ 11 ਦੇ 11 ਕੈਂਡੀਡੇਟ ਜਿਹੜੇ ਆ ਇਸ ਵਾਰ ਵੱਡੀ ਜਿੱਤ ਨਾਲ ਹਾਸਲ ਹੋ ਕੇ ਜਿਹੜੇ ਬੀਜੇਪੀ ਦੀ ਝੋਲੀ ਦੇ ਵਿੱਚ ਜਿਹੜੇ ਜਿੱਤ ਜਿਹੜੀ ਪਵੇਗੀ। ਇਸ ਮੌਕੇ ਕੀ ਕੁਝ ਕਹਿਣਾ ਹੈ ਜ਼ਿਲ੍ਹਾ ਪ੍ਰਧਾਨ ਤੇ ਐਕਸ ਐਮਐਲਏ ਬੀਜੇਪੀ ਤੋਂ ਸੀਮਾ ਕੁਮਾਰੀ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
ਜਿਹੜੇ ਆ ਲੈ ਕੇ ਤੁਸੀਂ ਅੱਜ ਨਾਮਜ਼ਦਗੀਆਂ ਪੱਤਰ ਭਰ ਦਿੱਤੇ।
ਬਿਲਕੁਲ।
ਕਿਹੜੇ ਮੁੱਦੇ ਲੈ ਕੇ, ਕਿਹੜੇ ਕੰਮ ਲੈ ਕੇ ਲੋਕਾਂ ਦੇ ਵਿੱਚ ਵਿਚਰੋਗੇ, ਕੀ ਅਗਲਾ ਸਟ੍ਰੈਟਜੀ?
ਸਟ੍ਰੈਟਜੀ ਹੈ, ਇੱਕ ਤਾਂ ਅਸੀਂ ਲੋਕਾਂ ਵਿੱਚ ਵਿਚਰਾਂਗੇ। ਪਹਿਲੇ ਮੁੱਦੇ ਜੋ ਮੋਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਜੋ ਲੋਕਾਂ ਵਾਸਤੇ ਕੰਮ ਕੀਤੇ ਇਸ ਇਲਾਕੇ ਵਿੱਚ, ਜੋ ਆਮ ਜਨਤਾ ਵਾਸਤੇ, ਉਹ ਲੈ ਕੇ ਚੱਲਾਂਗੇ। ਦੂਸਰੇ, ਪਿਛਲੇ 5 ਸਾਲ ਕਾਂਗਰਸ ਰਹੀ ਹੈ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਪਿਛਲੇ 7-8 ਸਾਲ ਤੋਂ ਇਸ ਇਲਾਕੇ 'ਚ ਕੋਈ ਵਿਕਾਸ, ਕੋਈ ਕੰਮ ਨਹੀਂ ਹੋਇਆ। ਅਗਰ ਕੋਈ ਵਿਕਾਸ ਹੋਇਆ ਤਾਂ ਉਹ ਕੇਂਦਰ ਸਰਕਾਰ। ਜੇ ਅੱਜ ਦੇਖ ਰਹੇ ਹਾਂ, ਅਸੀਂ ਚੱਲਦੇ ਹਾਂ, ਪਰਮਾਨੰਦ ਤੋਂ ਚੱਲਦੇ ਹਾਂ, ਇੱਥੋਂ ਤੱਕ ਆਉਂਦੇ ਹਾਂ, ਸੜਕ ਦੀ ਇੰਨੀ ਦੁਰਦਸ਼ਾ ਸੀਗੀ, ਅੱਜ ਉਹ ਸੜਕ ਕੰਕਰੀਟ ਰੋਡ ਬਣੀ ਹੈ ਔਰ ਉਹ ਫੰਡ ਕੇਂਦਰ ਸਰਕਾਰ ਵੱਲੋਂ ਆਇਆ। ਇਸ ਪਿੰਡ ਵਿੱਚ ਬਹੁਤ ਸਾਰੇ ਮੁੱਦੇ ਹੈ, ਅਸੀਂ ਲੋਕਾਂ ਵਿੱਚ ਜਾਵਾਂਗੇ, ਪੁੱਛਾਂਗੇ। ਪਾਣੀ ਦਾ ਮੁੱਦਾ ਹੈ, ਸਫਾਈ ਦਾ ਮੁੱਦਾ ਹੈ, ਉਹਦੀ ਸਿਹਤ ਪੱਖੋਂ ਹੈ, ਇਹ ਜੋ ਵੀ ਮੁੱਦੇ ਹੋ ਗਏ ਲੈ ਕੇ ਅਸੀਂ ਕਰਾਂਗੇ। ਔਰ ਸੀਵਰੇਜ ਦਾ ਮੁੱਦਾ ਵੀ, ਅੱਜ ਨੂੰ ਇੱਥੇ 7 ਸਾਲ ਜਿਹੜੀ ਰੂਲਿੰਗ ਪਾਰਟੀ ਦੀ ਸਰਕਾਰਾਂ ਰਹੀਆਂ, ਅੱਜ ਨੂੰ ਸੀਵਰੇਜ ਪੈ ਜਾਣਾ ਚਾਹੀਦਾ ਹੈ। ਇਸ ਲਈ ਜੋ ਲੋਕਾਂ ਦੇ ਮੁੱਦੇ ਹੋਣਗੇ, ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੂੰ ਮੈਂ ਅਪੀਲ ਕਰਾਂਗਾ, ਸਹਿਯੋਗ ਕਰਨ, ਸਾਡੇ ਕੈਂਡੀਡੇਟ ਨੂੰ ਜਿਤਾਉਣ। ਔਰ ਕੇਂਦਰ ਦੇ ਅੰਦਰ ਜਿਹੜੀ ਭਾਜਪਾ ਦੀ ਸਰਕਾਰ ਹੈ, ਮੋਦੀ ਜੀ ਦੀ ਸਰਕਾਰ ਹੈ, ਸਾਡੀ ਇੱਥੇ ਕਮੇਟੀ ਬਣੇਗੀ, ਅਸੀਂ ਇਸ ਇਲਾਕੇ ਦੇ ਨੁਹਾਰ ਸੁਧਾਰ ਦਿਆਂਗੇ ਔਰ ਇੱਕ ਇੱਕ ਕੰਮ ਜਨਤਾ ਦਾ ਜੋ ਹੋਏਗਾ। ਬਹੁਤ ਸਾਰੇ ਲੋਕ, ਗਰੀਬ ਲੋਕ ਅੱਜ ਕਲਿਆਣ ਔਰ ਅੰਨ ਕਲਿਆਣ ਯੋਜਨਾ ਦੇ ਅੰਦਰ ਲੋਕਾਂ ਨੂੰ ਕਣਕ ਮਿਲ ਰਹੀ ਹੈ, ਗੈਸ ਦੀ ਸੁਵਿਧਾ ਮਿਲ ਰਹੀ ਹੈ, ਘਰਾਂ ਦੇ ਆਵਾਸ ਦੀ ਮਿਲ ਰਹੀ ਹੈ। ਜਿਹੜੇ ਕੋਈ ਰਹਿ ਗਏ ਉਹ ਵੀ ਕਰਾਵਾਂਗੇ ਔਰ ਇਸ ਇਲਾਕੇ ਦੀ ਕੋਈ ਸਮੱਸਿਆ ਅਸੀਂ ਨਹੀਂ ਰਹਿਣ ਦਿਆਂਗੇ। ਮੈਂ ਲੋਕਾਂ ਨੂੰ, ਨਰੋਟ ਜੈਮਲ ਸਿੰਘ ਦੀ ਜਨਤਾ ਨੂੰ, 11 ਦੇ 11 ਵਾਰਡਾਂ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਭਾਜਪਾ ਦੇ ਬਾਕੀ ਸਭ ਨੂੰ ਦੇਖ ਲਿਆ ਉਹਨਾਂ ਨੇ ਪਹਿਲੇ ਵੀ, ਜਦੋਂ ਦੂਸਰਾ ਇਲੈਕਸ਼ਨ ਹੈ ਜੀ ਇਸ ਕਮੇਟੀ ਦਾ, ਪਹਿਲਾ ਇਲੈਕਸ਼ਨ ਚੋਂ ਦੂਸਰੇ, ਅੱਜ ਭਾਜਪਾ ਨੂੰ ਮੌਕਾ ਦਿਓ ਔਰ ਆਉਣ ਵਾਲੇ 5 ਸਾਲ ਦੇ ਅੰਦਰ ਅਸੀਂ ਇਸ ਪਿੰਡ ਦੀ, ਇਸ ਕਮੇਟੀ ਦੀ ਨੁਹਾਰ ਬਦਲਾਂਗੇ ਔਰ ਸਭ ਸੁਵਿਧਾਵਾਂ ਜੋ ਲੋਕੀ ਮੰਗਣਗੇ, ਇੱਕ ਇੱਕ ਮੁਹੱਈਆ ਕਰਾਵਾਂਗੇ।
ਇੱਥੇ ਸੱਤਾਧਾਰੀ ਪਾਰਟੀ ਵੀ ਨਾਮਜ਼ਦਗੀਆਂ ਭਰ ਕੇ ਗਈ ਹੈ। ਉਹਨਾਂ ਦਾ ਕਹਿਣਾ ਸੀਗਾ ਵੀ ਅਸੀਂ ਪਿਛਲੇ 3 ਸਾਲਾਂ ਦੇ ਵਿੱਚ ਕਾਫੀ ਕੰਮ ਕਰਵਾਏ ਆ, ਭਾਵੇਂ ਜਿੱਦਾਂ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ ਆ ਔਰ ਇੱਥੋਂ ਦੀ ਨੁਹਾਰ ਬਦਲਣੇ ਦੀ ਗੱਲ ਕੀਤੀ ਆ। ਕਿਵੇਂ ਦੇਖਦੇ ਹੋ ਸਰ?
ਉਹਨਾਂ ਕੋਲ ਕੋਈ ਗੱਲ ਨਹੀਂ ਹੈ। ਇੱਕੋ ਗੱਲ ਕਰਦੇ ਬਿਜਲੀ ਦੇ ਬਿੱਲਾਂ ਦੀ, ਔਰ ਕੋਈ ਗੱਲ ਨਹੀਂ ਹੈ। ਮੈਂ ਉਹਨਾਂ ਨੂੰ ਪੁੱਛਣਾ, ਜਿਹੜੀ ਸਾਡੀਆਂ ਭੈਣਾਂ ਖੜੀਆਂ ਨੇ ਔਰਤਾਂ, ਇਹਨਾਂ ਨੂੰ ਕਿਹਾ ਹੈ ਵੀ 1000 ਰੁਪਇਆ ਮਹੀਨਾ ਦੇਵਾਂਗੇ, ਕਿੱਥੇ ਗਈ ਹੈ? ਅੱਜ ਨਸ਼ੇ ਕੀ ਹੈ, ਅੱਜ ਮਾਈਨਿੰਗ ਕਿੱਥੇ ਹੈ ਇਸ ਇਲਾਕੇ ਵਿੱਚ? ਇਹ ਗੱਲਾਂ ਢੱਕੀਆਂ ਰਹਿਣ ਦਿਓ। ਇਹ ਜਨਤਾ ਵਿੱਚ ਜਾਵਾਂਗੇ, ਇਹਨਾਂ ਦਾ ਇੱਕ ਇੱਕ ਪੋਲ ਖੋਲਾਂਗੇ। ਜੋ ਕਹਿੰਦੇ ਨੇ ਸਿਰਫ ਇਹਨਾਂ ਪੱਲੇ ਗੱਲਾਂ ਹੀ ਗੱਲਾਂ, ਹੋਰ ਕੁਛ ਨਹੀਂ, ਝੂਠ ਦਾ ਪੁਲੰਦਾ। ਅੱਜ ਨਸ਼ਿਆਂ ਦਾ ਵਪਾਰ ਕਿੰਨਾ ਇਸ ਇਲਾਕੇ 'ਚ ਵਧੇ, ਅੱਜ ਰੇਤਾ, ਬਜਰੀ, ਸੀਮੈਂਟ ਕਿੰਨੀ ਮਹਿੰਗੀ ਵਿਕ ਰਹੀ ਹੈ। ਇਹ ਲੋਕ ਕਹਿ ਕੇ ਆਏ ਸੀ, ਸੱਤਾ ਵਿੱਚ ਆਏ ਸੀ ਪੰਜਾਬ ਦੇ ਅੰਦਰ, ਵੀ ਸਾਨੂੰ ਇੱਕ ਵਾਰੀ ਮੌਕਾ ਦਿਓ, ਅਸੀਂ ਰੇਤਾ ਬਜਰੀ ਬਿਲਕੁਲ ਸਸਤੀ ਕਰਾਂਗੇ। ਅੱਜ ਤੋਂ ਦੂਣੇ ਤਿਗਣੇ ਰੇਟਾਂ 'ਤੇ ਵਿਕ ਰਹੀ ਹੈ। ਮਾਈਨਿੰਗ ਮਾਫੀਆ ਛਾਇਆ ਪਿਆ ਇਸ ਇਲਾਕੇ 'ਚ।
ਭਰਨ ਆਏ ਹੋ ਤੁਸੀਂ, ਕਿੱਦਾਂ ਦਾ ਰਿਸਪੌਂਸ ਹੈਗਾ ਲੋਕਾਂ ਦਾ?
ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ 11 ਦੇ 11 ਕੈਂਡੀਡੇਟ ਜਿਹੜੇ ਹੈ, ਉਹ ਉਹਨਾਂ ਨੇ ਆਪਣੇ ਫਾਈਲਾਂ ਜਿਹੜੀਆਂ ਪੇਪਰ ਫਾਈਲ ਕੀਤੇ ਹੈ। ਔਰ ਆਉਣ ਵਾਲੇ ਟਾਈਮ 'ਚ ਮੈਂ ਨਰੋਟ ਜੈਮਲ ਸਿੰਘ ਦੀ ਜਨਤਾ ਨੂੰ ਇਹੋ ਅਪੀਲ ਕਰਾਂਗੀ ਕਿ ਸਾਡੇ ਨਹੀਂ, ਤੁਹਾਡੇ ਹੀ ਭੈਣ ਭਰਾ ਨੇ ਇਲੈਕਸ਼ਨ ਲੜ ਰਹੇ ਨੇ ਔਰ ਆਪਣਾ ਆਸ਼ੀਰਵਾਦ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ, 11 ਕੈਂਡੀਡੇਟਾਂ ਨੂੰ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ, ਅਸੀਂ ਪਹਿਲੇ ਵੀ ਤੁਹਾਡੇ ਵਿੱਚ ਸੀ, ਤੁਹਾਡੇ ਵਿੱਚ ਕੰਮ ਕੀਤਾ ਹੈ ਜਦੋਂ ਮੈਂ ਅਕਾਲੀ ਭਾਜਪਾ ਸਰਕਾਰ ਵਿੱਚ ਐਮਐਲਏ ਸੀ, ਔਰ ਇਹਨਾਂ ਨੇ ਭੈਣ ਭਰਾ ਲਈ ਦੁਬਾਰਾ ਇਲੈਕਸ਼ਨ ਜਿਹੜਾ ਹੈ ਹੁਣ ਕਮੇਟੀ ਦਾ ਲੜਨ ਜਾ ਰਹੇ ਨੇ। ਸੋ ਅਸੀਂ ਜਿਹੜਾ ਹੈ ਪੁਰਜੋਰ ਇੱਥੇ ਆਪਣੇ ਨਰੋਟ ਜੈਮਲ ਸਿੰਘ ਦੀ ਜਨਤਾ ਨਾਲ ਸਾਡੇ ਸਾਰੇ ਕੈਂਡੀਡੇਟ ਖੜੇ ਆ ਔਰ ਤੁਸੀਂ ਉਹਨਾਂ ਦਾ ਆਸ਼ੀਰਵਾਦ ਜਿਹੜਾ ਉਹ ਸਾਨੂੰ ਚਾਹੀਦਾ ਆ। ਸੋ ਬਹੁਤ ਸਾਰੇ ਮੁੱਦੇ ਨੇ, ਆਉਣ ਵਾਲੇ ਟਾਈਮ ਵਿੱਚ ਜਿਹੜਾ ਆ ਅਸੀਂ ਜ਼ਰੂਰ ਜਨਤਾ ਦੀ ਆਵਾਜ਼ ਬਣਾਂਗੇ ਔਰ ਸਾਰੇ ਮੁੱਦੇ ਜਿਹੜੇ ਹੱਲ ਕਰਾਂਗੇ।
ਵਿਧਾਇਕ ਸਾਹਿਬ, ਪਿਛਲੇ 7 ਸਾਲਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ? 5 ਸਾਲ ਕਾਂਗਰਸ ਦੇ ਔਰ 2 ਤੋਂ 3 ਸਾਲ ਜਿਹੜੇ ਆਮ ਆਦਮੀ ਪਾਰਟੀ।
ਦੇਖੋ, ਆਮ ਆਦਮੀ ਪਾਰਟੀ ਦੀ ਮੈਂ ਗੱਲ ਕਰਾਂਗੀ, ਉਹਨਾਂ ਨੇ ਤੇ ਸਿਰਫ ਵਾਅਦੇ ਕੀਤੇ ਝੂਠੇ, ਕੋਈ ਕੰਮ ਨਹੀਂ ਕੀਤਾ। 2.5 ਸਾਲ, 3 ਸਾਲ ਸਰਕਾਰ ਨੂੰ ਹੋ ਗਏ ਆ, ਝੂਠੇ ਵਾਅਦੇ ਕਰਕੇ ਉਹਨਾਂ ਨੇ ਆਪਣੇ ਕੈਂਡੀਡੇਟ ਜਿਤਾਏ, ਸਰਕਾਰ ਬਣਾਈ। ਮੈਂ ਸਰਦਾਰ ਭਗਵੰਤ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹੀ ਗੱਲ ਕਹਿਣਾ ਚਾਹਾਂਗੀ ਕਿ ਕਮੇਡੀ ਨਾਲ ਜਿਹੜੀਆਂ ਸਰਕਾਰਾਂ ਨਹੀਂ ਚੱਲਦੀਆਂ। ਗਰਾਊਂਡ ਲੈਵਲ ਦੇ ਪੰਜਾਬ ਨੂੰ ਸਮਝਣ ਦੇ ਲਈ ਬਹੁਤ ਵੱਡੀ ਸੋਚ ਵਿਚਾਰ ਚਾਹੀਦਾ ਹੈ। ਸੋ ਗਰਾਊਂਡ ਤੇ ਉਤਰਨਾ ਪਏਗਾ ਤੇ ਫਿਰ ਜਾ ਕੇ ਜਨਤਾ ਨੂੰ ਸੁਣਨਾ ਪਏਗਾ ਤੇ ਫਿਰ ਜਾ ਕੇ ਕੰਮ ਹੁੰਦਾ, ਕਿਉਂਕਿ ਇਹ ਕਿਸਾਨੀ ਸੂਬਾ ਹੈਗਾ। ਦੂਸਰਾ, ਇੱਥੇ ਪੁਰਜੋਰ ਮਾਈਨਿੰਗ ਜਿਹੜੀ ਆ ਹੋ ਰਹੀ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਮਾਈਨਿੰਗ ਬੰਦ ਕਰਵਾਵਾਂਗੇ। ਰਾਤ ਨੂੰ ਪੂਰੀ ਮਾਈਨਿੰਗ ਹੁੰਦੀ ਹੈ, ਦਿਨੇ ਕ੍ਰੈਸ਼ਰ ਚੱਲਦੇ ਆ। ਸੋ ਕੋਈ ਧਿਆਨ ਨਹੀਂ ਹੈ ਉਹਨਾਂ ਦਾ ਇੱਧਰ, ਕੋਈ ਮਤਲਬ ਲੈਣ ਦੇਣ ਨਹੀਂ ਹੈ। ਮਤਲਬ ਬਿਲਕੁਲ ਜਿਹੜਾ ਹੈ ਨਸ਼ਾ ਵੀ ਪੂਰੀ ਤਰ੍ਹਾਂ ਫੈਲਿਆ ਹੋਇਆ, ਛਾਇਆ ਹੈ ਤੇ ਉਹਨਾਂ ਨੇ ਕੋਈ ਵੀ ਆਪਣਾ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ ਹੈ। ਭੈਣਾਂ ਨੂੰ ਕਿਹਾ ਸੀ ਕਿ 21,000 ਰੁਪਏ ਅਸੀਂ ਮਹੀਨੇ ਦਾ ਦੇਵਾਂਗੇ, ਕੋਈ ਵਾਅਦਾ ਪੂਰਾ ਨਹੀਂ ਕੀਤਾ ਹੈ। ਕਾਂਗਰਸ ਦੀ ਮੈਂ ਗੱਲ ਕਰ ਲਵਾਂ, ਉਹਨਾਂ ਨੇ ਜਿਹੜੇ ਪਿਛਲੇ 5 ਸਾਲ ਕੱਢੇ ਆ, ਉਹਨਾਂ ਨੇ ਵੀ ਉਹ ਤਾਂ ਬਿਲਕੁਲ ਝੂਠ ਦਾ ਪਲੰਦਾ ਆ। ਉਹਨਾਂ ਕੋਲ ਤਾਂ ਜਿੰਨਾ ਝੂਠ ਬੁਲਾ ਲਓ ਉਨਾ ਹੀ ਮਤਲਬ ਘੱਟ ਹੈ। ਸੋ ਪਹਿਲੇ ਵੀ ਉਹਨਾਂ ਧੱਕਾ ਕੀਤਾ ਸੀ, ਧੱਕੇ ਨਾਲ ਉਹਨਾਂ ਨੇ ਸਾਰੇ ਆਪਣੇ ਕੈਂਡੀਡੇਟ ਜਿਤਾਏ ਸੀ। ਔਰ ਇੱਥੇ ਜੋਗਿੰਦਰਪਾਲ ਐਮਐਲਏ ਸੀ, ਬਿਲਕੁਲ ਮਾਈਨਿੰਗ ਦਾ ਕਿੰਗ ਸੀ ਉਹ, ਔਰ ਮਾਈਨਿੰਗ ਦਾ ਕਿੰਗ ਸੀ ਤੇ ਧੱਕਾਬਾਜ਼ੀ ਉਹਦੇ ਕੋਲ ਬਹੁਤ ਜ਼ਿਆਦਾ ਸੀ, ਬਦਤਮੀਜ਼ੀਆਂ ਕਰਨੀਆਂ ਇਹ ਉਹਦੀ ਮਤਲਬ ਹੈਬਿਟ ਸੀ। ਇਸ ਪ੍ਰਕਾਰ ਦੇ ਤਾਂ ਉਹਨਾਂ ਨੇ 5 ਸਾਲ ਤਾਂ ਹੀ ਉਹਨਾਂ ਦਾ ਇਹੀ ਕੰਮ ਦੇਖਿਆ, ਹੋਰ ਤੇ ਕੋਈ ਕੰਮ ਸਾਨੂੰ ਨਜ਼ਰ ਆਇਆ ਨਹੀਂ ਉਹਨਾਂ ਦਾ। ਧੰਨਵਾਦ।